ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਲਾਡਾ ਸਵਾਗਤ ਵੀਰ। ਔਰ ਅੱਜ ਦੀਆਂ ਬੜੀਆਂ ਖਬਰਾਂ, ਯੋ ਮੋਦੀ ਕਹਿ ਰਹੇ ਵੀਰ ਯੋ ਠੀਕ ਠਾਕ ਮਤਲਬ ਗੱਠ ਜੋੜ ਕਰ ਕਾ ਸਰਕਾਰ ਬਣਾ ਲਈ ਇਸਨੇ ਵੀਰ। ਬਹੁਤ ਬੰਦੇ ਭਰਤੀ ਕਰ ਲਏ ਇਸਨੇ, ਨਵੇਂ ਪੁਰਾਣੇ, ਕਈ ਉੱਧਰ ਭੇਜਤੇ, ਕਈ ਇੱਧਰ ਲਿਆਂਦੇ। ਮਤਲਬ ਇਹ ਕਹਿ ਲਓ ਵੀ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰਾਂ ਵੀਰ, ਕਾਫੀ ਕੁਛ ਨਵਾਂ ਹੋ ਗਿਆ, ਪਰ ਗੱਠ ਜੋੜ ਕੀ ਸਰਕਾਰ ਬਣਾ ਤੋਂ ਲਈ ਵੀਰ। ਵੀ ਇਹਨਾਂ ਨੂੰ ਮੁਸ਼ਕਲਾਂ ਵੀ ਆਵੇਂਗੀਆਂ, ਮਿਲ ਕਾ ਸਰਕਾਰ ਚਲਾਣੀ ਪਵੇਗੀ। ਮੰਤਰੀ ਤੋਂ ਇੱਕੇ ਮਾਨ ਨਹੀਂ ਉਰਾ ਤੋਂ ਬੰਦੇ ਬੰਨ ਸਬੰਨੇ ਭਰ ਲਏ ਇਹਨਾਂ ਨੇ। ਇੱਕ ਪਾਰਟੀ ਹੀ ਮਨ ਮਰਜ਼ੀ ਨਾ ਚੱਲ ਸਕੇ, ਪਰ ਅਕਸਰ ਇਸ ਤਰ੍ਹਾਂ ਹੋਵਾ ਵੀ ਗੱਠ ਜੋੜ ਕੀ ਸਰਕਾਰ ਜਦ ਤੱਕ ਮੰਤਰਾਲੇ ਨਹੀਂ ਵੰਡੇ ਜਾਂਦੇ, ਮਤਲਬ ਸੀਟਾਂ ਨਹੀਂ ਦਿੰਦੇ ਵੀ ਤੈਨੂੰ ਰੇਲਵੇ ਦਾ ਡਿਪਾਰਟਮੈਂਟ, ਤੈਨੂੰ ਫਲਾਣਾ ਡਿਪਾਰਟਮੈਂਟ, ਉਤਨੀ ਦੇਰ ਪਾਰਟੀਆਂ ਮਤਲਬ ਉਹ ਕੋਈ ਨਾ ਕੋਈ ਸੱਪ ਕੱਢੀ ਜਾਣ, ਕੱਢੀ ਜਾਣ, ਕੱਢੀ ਜਾਣ। ਔਰ ਦੇਸ਼ ਕੇ ਵਿੱਚ ਮਾ ਕੇਂਦਰੀ ਪੱਧਰ ਇੱਕ ਵਾਰ ਫੇਰ ਗੱਠ ਜੋੜ ਕੀ ਸਰਕਾਰ ਮਜ਼ਬੂਤ ਹੋਏਗੀ। ਔਰ ਵੋਟਾਂ ਦੇ ਵਿੱਚ ਜਦ ਕੋਈ ਪਾਰਟੀ ਬਹੁਤ ਜ਼ਿਆਦਾ ਵੋਟਾਂ ਹਾਸਲ ਨਹੀਂ ਕਰਦੀ, ਮਤਲਬ ਸੀਟਾਂ ਨਹੀਂ ਉਹਨਾਂ ਨੂੰ ਮਿਲਦੀਆਂ, ਫਿਰ ਗੱਠ ਜੋੜ ਮਤਲਬ ਕਨੈਕਸ਼ਨ ਜੋੜਨਾ ਪਵਾ, ਕਿਸੇ ਗੱਲ ਵੈਲਡਿੰਗ ਕਰਨੀ ਪਵਾ ਇੱਕ ਮਜ਼ਬੂਤੀ ਦੇਣ ਵਾਸਤੇ। ਗੁਜਰਾਤ ਦੇ ਵਿੱਚ ਮਾ ਕੇਂਦਰ ਦੇ ਅੰਦਰ ਲਗਭਗ 2.5 ਦਹਾਕਿਆਂ ਤੱਕ ਮਤਲਬ ਬਹੁਮਤ ਵਾਲੀ ਸਰਕਾਰ ਵਾਲੀ ਅਗਵਾਈ ਕਰਨ ਬਾਅਦ ਇਹ ਕਹਿ ਲਓ ਵੀ ਨਰਿੰਦਰ ਮੋਦੀ ਇਹੋ ਕਹਿ ਲਓ ਵੀਰ ਪ੍ਰਧਾਨ ਮੰਤਰੀ ਕੇ ਰੂਪ ਮਾ ਤੀਸਰੀ ਵਾਰ ਸਹੁੰ ਚੱਕ ਲਈ ਵੀਰ। ਇਸਨੇ ਕਿਹਾ ਵੀ ਚੱਕ ਲਈ ਸਹੁੰ ਆਪਾਂ ਨੇ। ਨਵੀਂ ਸਰਕਾਰ ਕੇ ਵਿੱਚ ਵਾ ਵੀਰ TDP ਔਰ ਯੋ ਜਿਹੜਾ ਚੰਦਰ ਬਾਬੂ ਨਾਇਡੂ ਔਰ JDU ਕਾ ਮੁਖੀ ਬਿਹਾਰ ਕਾ ਯੋ ਜਿਹੜਾ ਨਿਤੀਸ਼ ਕੁਮਾਰ, ਯੋ ਬੰਦਿਆਂ ਕਰਕੇ ਇਨਕਾ ਕਨੈਕਸ਼ਨ ਚਲਿਆ, ਨਹੀਂ ਵੀਰ ਯੋ ਕਨੈਕਸ਼ਨ ਕੱਟ ਸਕਦਾ। ਮਤਲਬ ਯੋ ਕਹਿ ਲਓ ਵੀ ਉਹ ਦੋ ਬੰਦਿਆਂ ਕੇ ਬਿਨਾ ਮੋਦੀ ਦੀ ਸਰਕਾਰ ਚੱਲ ਨਹੀਂ ਸਕਦੀ। ਪ੍ਰਧਾਨ ਮੰਤਰੀ ਕੀ ਨੁਮਾਇੰਦਗੀ ਵਾਲੀ ਹੋਰ ਪਾਰਟੀਆਂ ਜਿਹੜੀਆਂ ਬਾਅਦ ਜਿਤਨਾ ਮਰਜ਼ੀ ਮਤਲਬ ਦੌੜ ਭੱਜ ਕਰ ਲਿਓ, ਇਹ ਬਣ ਨਹੀਂ ਸਕਦੀ। ਜੇ ਮਤਲਬ ਇੱਕ ਵੀ ਜੇ ਬੰਦਾ, ਚਾਹੇ ਨਿਤੀਸ਼ ਕੁਮਾਰ ਚਾਹੇ ਚੰਦਰ ਬਾਬੂ ਨਾਇਡੂ, ਜੇ ਇਹਨਾਂ ਕੀ ਮਾੜੀ ਜਿਹੀ ਵੀ ਚੂਲ ਵਿੰਗੀ ਹੋਈ, ਇਹਨਾਂ ਨੇ ਜਾਂ ਇਨਕੀ ਗੈਲ ਸਰਕਾਰ ਭੰਨ ਕਾ ਗੈਲ। ਮੋਦੀ ਵਾਸਤੇ ਬਹੁਤ ਬੜਾ ਟਾਸਕ ਹੋ ਗਿਆ ਵੀਰੇ। ਦੇਖੋ ਅੱਗਾ ਇਹਨਾਂ ਨੂੰ ਤਾਂ ਮਤਲਬ ਕਹਿ ਲਓ ਵੀ ਬਹੁਤ ਪਿਆਰ ਗੈਲ ਪੁਚਕਾਰ ਪੁਚਕਾਰ ਕਰ ਰੱਖਣਾ ਪਵੇਗਾ, ਨਹੀਂ ਵੀਰ ਤਬਾਰ ਕੋਈ ਨਹੀਂ। ਜੇ ਕੱਲ੍ਹ ਨੂੰ ਨਾ ਇਹਨਾਂ ਕੋਈ ਕੰਮ ਸੂਤ ਆਇਆ, ਇਨਕਾ ਪਤਾ ਥੋੜੀ ਵੀਰ ਕਾਰੀ ਉਧਰ ਨੂੰ ਪਲਟੀ ਮਾਰ ਦੇ। ਵੈਸੇ ਵੀ ਨਿਤੀਸ਼ ਕੁਮਾਰ ਨੂੰ ਤਾਂ ਕਹਾਂ ਪਲਟੂ ਰਾਮ, ਇਸੀ ਕਰਕੇ ਕਹਾਂ ਵੀ ਇਸ ਨੂੰ ਪਲਟੂ ਰਾਮ ਆ ਵੀਰ, ਇਹ ਇਸਕਾ ਇਤਬਾਰ ਕੋਈ ਨਹੀਂ ਵੀਰ, ਕਦ ਕਿੱਧਰ ਲੰਘ ਗਏ ਹੋ।
ਯੋ ਚੱਕਰ ਪੈ ਜਾ। ਪਰ ਇਸੀ ਕਰਕੇ ਵੀਰ ਕਹਿ ਰਹੇ ਵੀ ਉਹ ਜਿਹੜਾ ਸਾਰਾ ਸਿਸਟਮ ਨਾ ਯੋ ਕਿਤੇ ਨਾ ਕਿਤੇ ਮਤਲਬ ਚੱਕਰਾਂ ਮਾ ਪਾ ਕੇ ਖੜਾ ਕਰਿਆ ਵਾ। ਦੇਖੋ ਅੱਗਾ ਮੋਦੀ ਕਿਆ ਕਰੇਗਾ ਕਿਆ ਨਹੀਂ, ਪਰ ਯੋ ਬਾਤ ਪੱਕੀ ਵੀਰ ਬਈ ਇਬ ਇਹਨਾਂ ਨੇ ਯੋ ਜਿਹੜੀ ਸਰਕਾਰ ਖੜੀ ਕਰੀ, ਇਬ ਇਸ ਸਰਕਾਰ ਨੂੰ ਚਲਾਉਣ ਵਾਸਤੇ ਬਹੁਤ ਮੁਸ਼ਕਲਾਤਾਂ ਦਾ ਸਾਹਮਣਾ ਮੋਦੀ ਨੂੰ ਕਰਨਾ ਪਵੇਗਾ। ਔਰ ਉੱਧਰ ਵੀਰ ਯੋ ਕਹਿ ਰਹੇ ਯੋ ਰਵਨੀਤ ਕਾ ਪੁੱਤ, ਯੋ ਰਵਨੀਤ ਜਿਹੜਾ ਬੇਅੰਤ ਕਾ ਪੋਤਾ, ਯੋ ਜਿੱਤਿਆ ਨਹੀਂ, ਦੇਖ ਲਿਓ ਕਈ ਵਾਰ ਇਸ ਤਰ੍ਹਾਂ ਲੋਟ ਆ ਜਾਂਦਾ। ਕੈਬਨਿਟ ਕੇ ਵਿੱਚ ਮੈਂ ਜਗ੍ਹਾ ਮਿਲ ਗਈ ਪੰਜਾਬ ਕੇ ਮੁੱਖ ਮੰਤਰੀ ਬਣਨੇ ਕੀ ਪ੍ਰਗਟਾਵਾ। ਯੋ ਜਿਹੜਾ ਮਤਲਬ ਕਹਿ ਰਿਹਾ ਤਾਂ ਮੈਂ ਪੰਜਾਬ ਦਾ ਮਤਲਬ ਮੁੱਖ ਮੰਤਰੀ ਬਣਾਂਗਾ, ਯੋ ਰਵਨੀਤ ਕਾ ਯੋ ਜਿਹੜਾ ਉੱਥੇ ਦਾ ਯੋ ਬੇਅੰਤ ਕਾ ਪੋਤਾ ਲੁਧਿਆਣੇ ਵਾਲਾ। ਔਰ ਉੱਥਾ ਯੋ ਕਹਿ ਲਓ ਵੀਰ ਵੀ ਉਹ ਬੀਜੇਪੀ ਨੇ ਸਕੀਮ ਚਲਾਈ ਪੰਜਾਬ ਦੇ ਵਿੱਚ ਔਰ ਤੀਸਰੀ ਵਾਰ ਐਨਡੀਏ ਕੀ ਸਰਕਾਰ ਬਣ ਗਈ। ਨਰਿੰਦਰ ਮੋਦੀ ਨੇ ਸਹੁੰ ਚੱਕ ਲਈ ਔਰ ਮੋਦੀ ਸਰਕਾਰ ਕੇ ਮੰਤਰੀ ਮੰਡਲ ਮਾ ਸ਼ਾਮਲ ਯੋ ਮਤਲਬ ਦੂਸਰੇ ਬੰਦਿਆਂ ਨੇ ਵੀ ਸਹੁੰ ਚੱਕੀ। ਔਰ ਭਾਜਪਾ ਕਾ ਆਗੂ ਰਵਨੀਤ ਬਿੱਟੂ ਯੋ ਮੋਦੀ ਕੀ ਕੈਬਨਿਟ ਮਾ ਰਾਜ ਮੰਤਰੀ ਬਣ ਗਿਆ ਵੀਰ ਜਾ। ਔਰ ਕਈ ਜਿੱਤ ਕਾ ਵੀ ਦੇਖ ਲਿਓ ਕਿ ਉਹ ਰਾਜਾ ਵੜਿੰਗ ਜਿਤਨਾ ਮਰਜੀ ਜਿੱਤਿਆ, ਪਰ ਹੈ ਤਾਂ ਇਕੱਲਾ ਐਮਐਲਏ ਨਾ ਐਮਪੀ, ਕਿਆ ਕਰੇਗਾ, ਉੱਥੇ ਰੌਲਾ ਹੀ ਪਾਵੇਗਾ, ਹੋਰ ਤਾਂ ਕੁਛ ਨਹੀਂ ਕਰ ਸਕਦਾ। ਔਰ 7 LKM ਕੇ 4 ਮੀਟਿੰਗ ਕੇ ਵਿੱਚ ਹਿੱਸਾ ਲੈਣ ਦੇ ਬਾਅਦ ਰਵਨੀਤ ਬਿੱਟੂ ਨੇ ਕਹਿ ਰਿਹਾ ਕਹਾ ਵੀ ਮੇਰੇ ਵਾਸਤੇ ਇਹ ਬਹੁਤ ਬੜੀ ਗੱਲ ਹੈ, ਚੋਣਾਂ ਹਾਰਨੇ ਕੇ ਬਾਅਦ ਵੀ ਮੈਨੂੰ ਕੈਬਨਿਟ ਮਾ ਖੜਾ ਕਰ ਲਿਆ। ਔਰ ਇਸ ਵਾਰ ਕਹਾ ਪੰਜਾਬ ਨੂੰ ਪਹਿਲ ਦਈ। ਬਿੱਟੂ ਅੱਗੇ ਕਹਿ ਰਿਹਾ ਵੀ 2027 ਦੇ ਵਿੱਚ ਮੈਂ ਵਿਧਾਨ ਸਭਾ ਵੋਟਾਂ ਜਿੱਤਣ ਵਾਸਤੇ ਭਾਜਪਾ ਮੈਦਾਨ ਤਿਆਰ ਕਰ ਰਹੀ। ਔਰ ਬਿੱਟੂ ਕਹਿ ਰਿਹਾ ਕਹਾ ਵੀਰ 2 ਸਾਲ ਪਹਿਲਾਂ ਕਹਾ ਪੰਜਾਬ ਕੇ ਲੋਕਾਂ ਨੇ ਕਾਂਗਰਸ ਨੂੰ ਨਕਾਰ ਦਿਆ ਔਰ ਕਹਾ ਆਮ ਆਦਮੀ ਪਾਰਟੀ ਵੀ ਕਹਾ ਨਿਸ਼ਾਨਾ ਸਾਧਿਆ ਔਰ ਕਹਿ ਰਿਹਾ ਕਹਾ ਵੀ ਕੰਮ ਤਾਂ ਕਰਦੇ ਨਹੀਂ ਕੁਛ, ਫਾਇਦਾ ਕਿਆ। ਇਹ ਕਹਾ ਵੀਰ ਇੱਕੇ ਵਿਕਲਪ ਬਚਿਆ ਥਾਰੇ ਵਾ, ਥਮ ਬੀਜੇਪੀ ਨੂੰ ਕਰੋ ਕਾਇਮ, ਯੋ ਕੱਢੋ ਆਪਣੇ ਵਹਿਮ। ਔਰ ਜਦ ਬੀਜੇਪੀ ਕਹਾ ਥਮ ਚੁਣ ਕਾ ਇਹਨੂੰ ਅੱਗਾ ਲੈ ਕੇ ਜਾਵੇਂਗਾ ਫਿਰ ਥਾਰੀ ਗੱਲ। ਔਰ ਬਿੱਟੂ ਕਹਿ ਰਿਹਾ ਕਹਾ ਵੀ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹਾਂ, ਕਹਾ ਮੈਨੂੰ ਮੁੱਖ ਮੰਤਰੀ ਬਣਾਓ, ਪੰਜਾਬ ਕੇ ਕੰਮ ਸਿੱਧੇ ਕਰਾਓ। ਔਰ ਬਿੱਟੂ ਨੂੰ ਰਾਜ ਮੰਤਰੀ ਬਣਨੇ ਕੀ ਚਰਚਾ ਜਿਹੜੀ ਸ਼ੁਰੂ ਹੋਣ ਤੇ ਬਾਅਦ ਸਮਰਥਕਾਂ ਮਾ ਭਾਰੀ ਉਤਸ਼ਾਹ। ਰਵਨੀਤ ਬਿੱਟੂ ਯੋ ਕਹਿ ਲਓ ਵੀਰ ਤੁਹਾਨੂੰ ਪਤਾ ਵੀ ਅਮਰਿੰਦਰ ਰਾਜੇ ਵੜਿੰਗ ਤੇ ਹਾਰ ਗਿਆ ਯੋ ਉੱਥੇ ਲੁਧਿਆਣੇ ਵਾਲੀ ਸੀਟ ਉੱਪਰ। ਔਰ ਰਵਨੀਤ ਬਿੱਟੂ ਮਤਲਬ ਕਹਿ ਲਓ ਵੀ ਇਸਦਾ ਸ਼ਾਨਦਾਰ ਪ੍ਰਦਰਸ਼ਨ ਹੈ ਜਿੱਥਾ ਕਹਿ ਲਓ ਵੀ ਲੁਧਿਆਣੇ ਕੇ ਸ਼ਹਿਰੀ ਵਿਧਾਨ ਸਭਾਵਾਂ, ਪਰ ਪੇਂਡੂ ਖੇਤਰਾਂ ਮਾ ਘੱਟ ਵੋਟਾਂ ਮਤਲਬ ਉੱਥਾ ਪਈਆਂ। ਯਾਰ ਪ੍ਰਧਾਨ ਮੰਤਰੀ ਯਾਰ ਉੱਥਾ ਚਲੋ ਫਿਰ ਵੀ ਮਾਣ ਰੱਖ ਲਿਆ ਯਾਰ ਮੋਦੀ ਨੇ, ਜੋ ਕਹ ਲਓ ਵੀ ਬੇਅੰਤ ਕਾ ਪੋਤਾ ਬੇਅੰਤ ਸਿੰਘ ਕਰਕਾ ਕਿਤੇ ਨਾ ਕਿਤੇ ਪਹਿਲ ਕੇ ਆਧਾਰ ਪਰ ਇਸ ਨੂੰ ਅੱਗਾ ਕਰਕਾ ਮਤਲਬ ਇਸ ਨੂੰ ਯੋ ਸੀਟ ਦੇ ਦੀ। ਔਰ ਉਧਰ ਵੀਰ ਯੋ ਦੇਖ ਲਿਓ ਵੀ ਕੁਲਵਿੰਦਰ ਕੌਰ ਕੇ ਹੱਕ ਮਾ ਸੜਕਾਂ ਪਾ ਯੋ ਪੰਜਾਬ ਕੇ ਕਿਸਾਨ ਆਗੇ ਕਹਾ FIR ਰੱਦ ਕਰੋ। ਸ਼ਹੀਦ ਭਗਤ ਸਿੰਘ ਏਅਰਪੋਰਟ ਕੇ ਉੱਪਰ ਯੋ ਹਿਮਾਚਲ ਕੇ ਮਤਲਬ ਚੁਣੀ ਗਈ ਮੈਂਬਰ ਪਾਰਲੀਮੈਂਟ ਕੰਗਣਾ ਰਣੌਤ, ਇਸਕੇ ਮਾਰੇ ਦੀ ਚਪੇੜ ਹੀ ਕਲੇਸ਼ ਪੈ ਗਿਆ, FIR ਦਰਜ ਹੋ ਗਈ। ਇਸ ਨੂੰ ਰੱਦ ਕਰਨ ਵਾਸਤੇ ਸੰਯੁਕਤ ਕਿਸਾਨ ਮੋਰਚੇ ਨੇ ਵੱਖ ਵੱਖ ਜਥੇਬੰਦੀਆਂ ਐਤਵਾਰ ਨੂੰ ਗੁਰਦੁਆਰਾ ਅੰਬ ਸਾਹਿਬ ਇਕੱਠੀਆਂ ਹੋ ਗਈਆਂ। ਹਜ਼ਾਰਾਂ ਕੀ ਭੀੜ ਉੱਥਾ ਇਕੱਠੀ ਹੋ ਗਈ। ਅੰਬ ਸਾਹਿਬ ਕੇ ਵਿੱਚ ਮਾਂ SSP ਦਫ਼ਤਰ ਮੋਹਾਲੀ ਵੱਲ ਇਹਨਾਂ ਨੇ ਕੂਚ ਕਰਤਿਆ। ਅੱਜ ਇਸਕੇ ਵਿੱਚ ਮਾਂ ਐਨਕਾਂ ਜੋ ਅਨੇਕਾਂ ਮਤਲਬ ਕਿਸਾਨ ਜਥੇਬੰਦੀਆਂ ਸ਼ਾਮਲ ਹੋਈਆਂ। ਟ੍ਰੈਫਿਕ ਨੂੰ ਚਲਾਉਣ ਵਾਸਤੇ ਪੁਲਿਸ ਵੀ ਸਖਤ ਫਿਰ ਪ੍ਰਬੰਧ ਕਰੇ ਪੁਲਿਸ ਤੇ। ਆ DC ਔਰ ਪੰਜਾਬ ਕੀ ਪੰਜ ਮੈਂਬਰੀ ਕਮੇਟੀ, ਜਿਸ ਮਾ ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿਰਸਾ, ਸਵਰਨ ਪੰਧੇਰ, ਜੈ ਜੈ ਸਿੰਘ, ਦਰਸ਼ਨ ਔਲਖ, ਇਹਨਾਂ ਨੂੰ ਬੁਲਾਇਆ, ਫਿਰ ਕਿਹਾ ਗੱਲਬਾਤ ਕਰੋ। ਔਰ ਵੈਦਵਾਨ ਜਿਹੜਾ ਉਹ ਪਰਮਦੀਪ, ਇਹ ਗੱਲ ਕਰਕੇ ਆਏ ਸਾਰੇ ਵੀ ਉੱਥਾ ਖਰੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰ ਲੈਂਗੇ, ਬਾਕੀ ਦੇਖੋ ਅੱਗਾ ਕਿਆ ਬਣੇਗਾ ਕਿਆ ਨਹੀਂ। ਪਰ ਇਸਕੇ ਵਿੱਚ ਕਿਤੇ ਨਾ ਕਿਤੇ ਯੋ ਕਹਿ ਲਓ ਵੀਰ ਯੋ ਕੰਮ ਵੱਧਦਾ ਨਜ਼ਰ ਆ ਰਿਹਾ ਵੀ ਤਾਂ ਬੋਲੇ ਟਿਕਦਾ ਨਜ਼ਰ ਨਹੀਂ ਆ ਰਿਹਾ। ਇਹ ਦੇਖੋ ਅੱਗਾ ਕਿਆ ਬਣੇਗਾ ਕਿਆ ਨਹੀਂ। ਪਰ ਕਿਤੇ ਨਾ ਕਿਤੇ ਇਹ ਕਹਿ ਲਓ ਵੀ ਇਹ ਮਤਲਬ ਕਹਿ ਲਓ ਵੀ ਇਸਕੇ ਵਿੱਚ ਮੈਂ ਇਹ ਕਹਿ ਵੀ ਇਸਕਾ ਕਰਾਓ ਹੱਲ, ਇਹ ਦੇਖਦੇ ਹਾਂ ਕਿਆ ਬਣਾ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ ਦੀਆਂ। ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਹੋਰ ਗੱਲਾਂ ਕਰਾਂਗਾ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।